ਵਾਪਰ ਗਈ?
ਕਹਾਣੀ ਮਾਲ ਚਾਰਦਾ ਚਾਰਦਾ ਇਧਰੋਂ ਆਇਆ ਸੀ, ਮਾਲ ਤੇ ਆਇਆ ਸੀਗਾ।
ਜੀ।
ਤੇ ਪੰਜ ਸੱਤ ਬੱਕਰੀਆਂ ਹੱਥ ਵਿੱਚ ਕੇ ਡਰੇਨ 'ਚ ਗੰਦਾ ਪਾਣੀ ਹੈ ਜ਼ਹਿਰੀਲਾ, ਇਹ ਪੀ ਗਈਆਂ।
ਜੀ। ਜੀ।
ਦੂਜੀਆਂ ਅਸੀਂ ਪਛਾਣ ਰੋਕ ਲਈਆਂ, ਸੂਆ ਬੰਦ ਸੀ।
ਜੀ।
ਤੇ ਆ ਬਸ ਮੁੜ ਕੇ ਅੱਧੇ ਘੰਟੇ ਮਗਰੋਂ 20-25 ਮਿੰਟਾਂ ਪਿੱਛੋਂ ਗੇੜਾ ਖਾ ਕੇ ਡਿੱਗਣ ਲੱਗੀਆਂ। ਅਸੀਂ ਡਾਕਟਰ ਮੰਗਾ ਲਿਆ, ਟੀਕੇ ਟੂਕੇ ਹੀ ਲਾਏ ਡਾਕਟਰ ਨੇ, ਪਰ ਕੋਈ ਆਰਾਮ ਨਹੀਂ ਆਇਆ।
ਜੀ।
ਆ ਸੱਤਾਂ ਬੱਕਰੀਆਂ ਦਾ ਨੁਕਸਾਨ ਹੋ ਗਿਆ।
ਪੱਕਾ ਬਣਾ।
ਜਾਵੇ ਗਰੀਬ ਬੰਦੇ ਆ, ਮਸਾਂ ਤਾਂ ਉਹਨਾਂ ਨੇ ਵਿਆਜ ਤੇ ਲੈ ਲੈ ਕੇ ਤਾਂ ਆਪਦਾ ਰੁਜ਼ਗਾਰ ਕਰਿਆ ਸੀ, ਉਹ ਵੀ ਸਾਰਾ ਖੋਇਆ ਗਿਆ ਇਹਨਾਂ ਦਾ।
ਹੂੰ। ਬਜ਼ੁਰਗੋ, ਕੀ ਨਾਂ ਤੁਹਾਡਾ?
ਜਸਮੇਰ ਸਿੰਘ ਜੀ।
ਜਸਮੇਰ ਸਿੰਘ ਜੀ, ਕੀ ਕਹਾਣੀ ਵਾਪਰ ਗਈ?
ਕਹਾਣੀ ਮਾਲ ਚਾਰਦਾ ਚਾਰਦਾ ਇਧਰੋਂ ਆਇਆ ਸੀ, ਮਾਲ ਤੇ ਆਇਆ ਸੀਗਾ।
ਜੀ।
ਤੇ ਪੰਜ ਸੱਤ ਬੱਕਰੀਆਂ ਹੱਥ ਵਿੱਚ ਕੇ ਡਰੇਨ 'ਚ ਗੰਦਾ ਪਾਣੀ ਹੈ ਜ਼ਹਿਰੀਲਾ, ਇਹ ਪੀ ਗਈਆਂ।
ਜੀ। ਜੀ।
ਦੂਜੀਆਂ ਅਸੀਂ ਪਛਾਣ ਰੋਕ ਲਈਆਂ, ਸੂਆ ਬੰਦ ਸੀ।
ਜੀ।
ਤੇ ਆ ਬਸ ਮੁੜ ਕੇ ਅੱਧੇ ਘੰਟੇ ਮਗਰੋਂ 20-25 ਮਿੰਟਾਂ ਪਿੱਛੋਂ ਗੇੜਾ ਖਾ ਕੇ ਡਿੱਗਣ ਲੱਗੀਆਂ। ਅਸੀਂ ਡਾਕਟਰ ਮੰਗਾ ਲਿਆ, ਟੀਕੇ ਟੂਕੇ ਹੀ ਲਾਏ ਡਾਕਟਰ ਨੇ, ਪਰ ਕੋਈ ਆਰਾਮ ਨਹੀਂ ਆਇਆ।
ਜੀ।
ਆ ਸੱਤਾਂ ਬੱਕਰੀਆਂ ਦਾ ਨੁਕਸਾਨ ਹੋ ਗਿਆ।
ਪੱਕਾ ਬਣਾ।
ਹਾਂਜੀ।
ਤੇ ਕਿੰਨਾ ਟਾਈਮ ਹੈਗਾ ਤੁਹਾਨੂੰ ਮਾਲ ਚਾਰਦਾ?
ਮਾਲ ਚਾਰਦਾ ਤਾਂ 25-30 ਸਾਲ ਹੋ ਗਏ ਜੀ।
ਜੀ। ਪਹਿਲਾਂ ਕਦੇ ਇਹੋ ਜਿਹਾ ਹਾਦਸਾ ਵਾਪਰਿਆ?
ਨਹੀਂ ਨਹੀਂ ਜੀ ਨਹੀਂ, ਪਹਿਲਾਂ ਫੋਲ ਪਾ ਝੋਨਾ ਚਾਨਾ ਪਾਉਂਦੇ ਪੀ ਪੂ ਲੈਂਦੀਆਂ, ਕੋਈ ਵਾਸਤਾ ਨਹੀਂ ਸੀ।
ਅੱਛਾ।
ਹਾਂ, ਅੱਜ ਹੀ ਪਤਾ ਨਹੀਂ ਕੀ ਗੱਲ ਬਣ ਗਈ, ਕੋਈ ਬੜਾ ਜ਼ਹਿਰੀਲਾ ਪਾਣੀ ਸੀ।
ਇਹਨੇ ਇਹ ਕਿੱਥੋਂ ਪੀਤਾ ਪਾਣੀ?
ਆ ਡਰੇਨ ਚੋਂ ਪੀਤਾ ਜੀ।
ਡਰੇਨ ਚੋਂ?
ਹਾਂ।
ਤੇ ਉਹ ਦੂਜਾ ਵੀ ਇਹ ਕੋਈ ਇੱਥੇ ਕੋਈ ਵਾੜ ਵੂੜ ਨਹੀਂ ਹੈਗੀ, ਕੋਈ ਹੋਰ ਕੋਈ ਗੱਲਬਾਤ ਹੈ ਜੀ?
ਨਹੀਂ ਜੀ, ਇਹ ਜੋ ਪਿੱਛੋਂ ਫੈਕਟਰੀਆਂ ਫੁੱਟਰੀਆਂ ਦਾ ਤੁਰਿਆ ਆਉਂਦਾ ਹੈ, ਗੰਦੇ ਨਾਲੇ ਨੂਲੇ ਦਾ ਪਾਣੀ ਉਹੀ ਹੈ।
ਹਾਂ।
ਅੱਛਾ ਜੀ। ਤੇ ਤੁਸੀਂ ਮਤਲਬ ਜਦੋਂ ਇੱਥੋਂ ਡੇਲੀ ਘਰੋਂ ਲੈ ਕੇ ਆਉਂਦੇ ਹੋ, ਪਹਿਲਾਂ ਵੀ ਕਿਤੇ ਵੜੀਆਂ ਪਾਣੀ ਪੀਣ ਨੂੰ?
ਹਾਂ। ਨਹੀਂ, ਉਧਰੋਂ ਪਿੱਛੋਂ ਮੋਟਰਾਂ ਮਟਰਾਂ ਦਾ ਪੀ ਲੈਂਦੀਆਂ, ਚਰਦੀਆਂ ਚਰਦੀਆਂ ਤੁਰਿਆ ਆਉਂਦਾ ਮਾਲ।
ਜੀ।
ਦੁਪਹਿਰੇ ਮਾਲ ਇੱਥੇ ਬਹਾਉਂਦੇ ਆ, ਛਾਂ ਹੈ।
ਅੱਛਾ। ਜੀ।
ਇਹ ਅੱਜ ਪਿੱਛੋਂ ਪਾਣੀ ਮਿਲਿਆ ਨਾ ਸਾਨੂੰ, ਇਹ ਪੰਜ ਸੱਤ ਬੱਕਰੀਆਂ ਵਿਚਰ ਕੇ ਪੀ ਗਈਆਂ।
ਜੀ। ਜੀ।
ਮੁੜ ਕੇ ਅੱਧੇ ਘੰਟੇ ਮਗਰੋਂ ਪਤਾ ਲੱਗਿਆ ਵੀ ਕੀ ਹੋ ਗਿਆ ਬੱਕਰੀਆਂ ਨੂੰ। ਜੋ ਵੇਖਿਆ ਤਾਂ ਗੇੜਾ ਖਾ ਕੇ ਡਿੱਗਣ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ?
ਕੰਮਣ ਲੱਗਿਆ, ਜੋ ਚਰਦਾ ਹੀ ਮਾਲ ਪਤਾ ਲੱਗਿਆ ਸਾਨੂੰ ਵੀ ਕੰਮਦੀਆਂ ਜਾਂ ਕਿਉਂ ਕੀ ਗੱਲ ਹੈ, ਤੇ ਕਿਤੇ ਜ਼ਹਿਰ ਜੂਰ ਵਾਲੀ ਚੀਜ਼ ਫੈਲਦੀ ਸੀ। ਮੁੜ ਕੇ ਡਾਕਟਰ ਨੂੰ ਫੋਨ ਲਾਇਆ। ਠੀਕ ਜੀ।
ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਵੀ ਆਈ ਆਂਦਾ ਕੋਈ ਸਮਝ ਨਹੀਂ ਆਉਂਦੀ, ਟੀਕੇ ਲੁਕੇ ਲਾ ਗਿਆ, ਦਵਾਈ ਦੇ ਗਿਆ।
ਹੂੰ।
ਪਾਣੀ ਨਾਲ ਹੀ ਬਣਿਆ, ਪਾਣੀ ਨਾਲ ਹੀ ਬਣਿਆ ਚਾਂਸ।
ਹੂੰ।
ਹਾਂਜੀ।
ਐਮਸੀ ਸਾਹਿਬ, ਕਿਵੇਂ ਦੇਖਦੇ ਹੋ? ਕਹਿੰਦੇ ਦੁੱਖ ਤਾਂ ਬੜੀ ਦੁਖਦਾਈ ਗੱਲ ਹੈ।
ਇਹਨਾਂ ਦਾ ਦੁੱਖ ਤਾਂ ਹੈ ਇਹ ਜੀ, ਬਈ ਗਰੀਬ ਬੰਦੇ ਆ ਜੀ, ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ। 2 ਲੱਖ ਰੁਪਏ ਦਾ ਨੁਕਸਾਨ ਹੈ, ਘੱਟੋ ਘੱਟ 2 ਲੱਖ ਰੁਪਏ ਦਾ ਨੁਕਸਾਨ ਹੈ।
ਬਿਲਕੁਲ ਜੀ।
ਨਾ ਤਾਂ ਪਾਣੀ ਮਹੀਨਾ ਹੋ ਗਿਆ ਸੂਆ ਬੰਦ ਹੈ ਜੀ, ਇਧਰਲੇ ਪਾਸੇ ਤੇ ਕੈਮਰਾ ਮਾੜਾ ਚੈੱਕ ਕਰ ਦਿਓ ਜੀ। ਇੱਕ ਮਹੀਨਾ ਹੋ ਗਿਆ ਪੂਰਾ ਸੂਆ ਬੰਦ ਹੈ। ਇਹ ਵਿਚਾਰੇ ਮਾਲ ਗਰੀਬ ਬੰਦੇ ਆ, ਡਰਦੇ ਡਰ ਹੁੰਦੇ ਤਾਂ ਵੀਰ ਕੇ ਵੜ ਗਈਆਂ ਬੱਕਰੀਆਂ। ਜ਼ਹਿਰੀਲਾ ਪਾਣੀ ਆ, ਸਾਹਮਣੇ ਡਰੇਨ ਹੈ ਜੀ, ਜ਼ਹਿਰੀਲਾ ਪਾਣੀ ਪੀ ਗਈਆਂ, ਇਹਨਾਂ ਦਾ 2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਗਰੀਬ ਬੰਦਿਆਂ ਦਾ ਜੀ। 5 ਮਿੰਟ ਲੱਗੇ ਇਹਨਾਂ ਨੂੰ ਮਰਨ ਤੇ। ਅਜੇ ਤਾਂ ਦੂਜੀਆਂ ਬਚਾ ਲਈਆਂ ਇਹਨਾਂ ਨੇ, ਰੋਕ ਲਈਆਂ। ਚਲੋ ਇਹਨਾਂ ਦਾ ਨਿੱਤ ਦਾ ਕਿੱਤਾ, ਇਹਨਾਂ ਨੂੰ ਪਤਾ ਵੀ ਪਾਣੀ ਗੰਦਾ ਦਾ ਪੀਣ ਵਾਲੇ ਇਹਨਾਂ ਨੇ ਰੋਕ ਲਈਆਂ। ਜਿੰਨੀਆਂ ਕਿ 20 ਕੇ ਧਿਆਈਆਂ ਮਰਦੀਆਂ ਸੀ, ਉਹ ਮਾਰੀ ਗਈਆਂ ਵਿਚਾਰੀਆਂ। ਨੁਕਸਾਨ ਬਹੁਤ ਹੈ ਜੀ। ਡੀਸੀ ਸਾਹਿਬ ਤੋਂ ਮੰਗ ਕਰਦੇ ਵੀ ਇਹਨਾਂ ਦਾ ਪੂਰਤੀ ਕਰੀ ਜਾਵੇ, ਗਰੀਬ ਬੰਦੇ ਆ। ਮਸਾਂ ਤਾਂ ਇਹਨਾਂ ਨੇ ਵਿਆਜ ਤੇ ਲੈ ਲੈ ਕੇ ਤਾਂ ਆਪਦਾ ਰੁਜ਼ਗਾਰ ਕਰਿਆ ਸੀ, ਉਹ ਵੀ ਸਾਰਾ ਖੋਇਆ ਗਿਆ ਇਹਨਾਂ ਦਾ।
ਬਾਪੂ ਜੀ, ਕਿੰਨੇ ਨਗ ਆ ਤੁਹਾਡੇ ਕੋਲ?
ਮੇਰੇ ਕੋਲ ਨਗ ਸੀਗੇ 14।
14 ਨਗ ਆ ਟੋਟਲ?
ਹਾਂ।
ਠੀਕ ਹੈ।
14 ਨਗਾਂ ਦੇ ਵਿੱਚੋਂ 5 ਗੁਜ਼ਰ ਗਏ।
5 ਗੁਜ਼ਰ ਗਏ।
ਹਾਂਜੀ।
ਦੋ ਕਿਹਦੇ ਆ ਫਿਰ ਜਿਹੜੇ ਵੱਧ?
ਆਪ ਤਿੰਨ ਤਿੰਨ ਤੇਜੇ ਦੇ ਆ।
ਇਹਨਾਂ ਦੇ। ਅੱਛਾ, ਇਹ ਜਿਹੜੇ ਤੁਹਾਡੇ ਕੋਲ ਨਗ ਹੈਗੇ ਆ, ਤੁਸੀਂ ਕਿੰਨਾ ਟਾਈਮ ਹੋ ਗਿਆ, 25 ਸਾਲ ਹੋ ਗਏ ਬੱਕਰੀਆਂ ਦਾ ਕੰਮ ਕਰਦੇ?
ਨਹੀਂ, ਪਹਿਲਾਂ ਚਾਰ ਦੇ ਚਾਰ ਦੇ, ਮੁੜ ਕੇ ਫੇਰ ਘਟਾ ਦਿੱਤੀਆਂ ਸੀ, ਮੁੜ ਕੇ ਫੇਰ ਲਿਆਂਦੀਆਂ ਸੀ।
ਤੁਹਾਨੂੰ ਦੱਸਿਆ ਕਿ ਅੱਜ ਬੜੀ ਭਿਆਨਕ ਘਟਨਾ।